youth welfare club ਵੱਲੋਂ ਜਿਹੜੀ ਸਿਵਲ ਹਸਪਤਾਲ ਵਿੱਚ ਲੰਗਰ ਸੇਵਾ ਚੱਲ ਰਹੀ ਹੈ ਤੇ ਕਲੱਬ ਦੇ ਸੀਨੀਅਰ ਮੈਂਬਰ ਨਾਲ ਖੜੇ ਹਨ ਤੇ ਅੱਜ ਗੱਲ ਕਰਦੇ ਹਾਂ ਆਪਾਂ ਵੀ ਕਿਹਦੇ ਵੱਲੋਂ ਸੇਵਾ ਹੈਗੀ ਅੱਜ ਦੀ। ਸਤਿ ਸ਼੍ਰੀ ਅਕਾਲ ਠਾਕੁਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਅੱਜ ਦੀ ਸੇਵਾ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ youth welfare club ਦੀ ਇੱਕ ਸੌ ਚੌਂਤੀਵੇਂ ਦਿਨ ਦੀ ਸੇਵਾ ਜਿਹੜੀ ਆ, ਸਾਡੇ ਬਹੁਤ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਟਾਹਲੀ ਨੋਨੀ ਜੀ ਯੂ ਐਸ ਏ ਤੋਂ, ਉਹਨਾਂ ਨੇ ਕਰਵਾਈ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਇਹ ਸਾਡੇ ਨਾਲ ਜੁੜੇ ਆ, ਸਾਨੂੰ ਬੜਾ ਮਤਲਬ ਮਾਣ ਹੈ ਇਹਨਾਂ ਤੇ ਔਰ ਇਸੇ ਤਰ੍ਹਾਂ ਇਹ ਜਿਹੜੀ ਆ ਸਾਡੀ ਅਗਾਂਹ ਤੋਂ ਵੀ ਕਲੱਬ ਦੇ ਨਾਲ ਜੁੜੇ ਰਹਿਣਗੇ। ਧੰਨਵਾਦ ਜੀ।
ਅਮ ਸਰਦਾਰ ਕੁਲਵੰਤ ਸਿੰਘ ਜੀ ਸੀਨੀਅਰ ਮੈਂਬਰ ਸਾਡੇ ਨਾਲ ਨੇ ਤੇ ਕੁਲਵੰਤ ਸਿੰਘ ਜੀ, ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰ ਦਿਓ ਜੀ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਸੇਵਾ ਉੱਤਮ ਸੇਵਾ ਦੇ ਤਹਿਤ youth welfare club ਵੱਲੋਂ ਜੋ ਹਸਪਤਾਲ ਵਿੱਚ ਮਰੀਜ਼ਾਂ ਵਾਸਤੇ ਲੰਗਰ ਦੀ ਸੇਵਾ ਚੱਲ ਰਹੀ ਹੈ, ਉਸ ਵਿੱਚ ਅੱਜ ਇੱਕ ਸੌ ਚੌਂਤੀਵੇਂ ਦਿਨ ਦੀ ਜਿਹੜੀ ਸੇਵਾ ਉਹ ਪਿੰਡ ਟਾਹਲੀ ਤੋਂ ਕੀਤੀ ਗਈ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਾਡੀਆਂ ਪੋਸਟਾਂ ਦੇ ਥੱਲੇ ਨੰਬਰ ਦਿੱਤੇ ਹੁੰਦੇ ਆ, ਉਹਨਾਂ ਨੰਬਰਾਂ ਤੇ ਇਸ ਸੇਵਾ ਵਿੱਚ ਹਿੱਸਾ ਪਾਉਣ ਲਈ ਸੰਪਰਕ ਕਰੋ। ਤੁਸੀਂ ਆਪਣੇ ਜਨਮ ਦਿਨ ਜਾਂ ਆਪਣੇ ਵੱਡਿਆਂ ਦੇ ਯਾਦ ਵਿੱਚ ਜਾਂ ਬੱਚਿਆਂ ਦੇ ਜਨਮ ਦਿਨ ਦੇ ਖੁਸ਼ੀ ਵਿੱਚ, ਮੈਰਿਜ ਐਨਵਰਸਰੀ ਦੀ ਖੁਸ਼ੀ ਵਿੱਚ ਇਸ ਵਿੱਚ ਯੋਗਦਾਨ ਪਾ ਸਕਦੇ ਹੋ। ਉਸ ਤਰ੍ਹਾਂ ਵੀ ਤੁਸੀਂ ਆਪਣੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਦੇ ਸਕਦੇ ਹੋ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸੰਪਰਕ ਕਰੋ। ਵਾਹਿਗੁਰੂ ਜੀ।